ਲਓ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਹਰੇ ਸਵਰਾਜ ਟਰੈਕਟਰ ਦੀ। ਸੱਜਣੋ, ਤਿੰਨ ਸਿਲੰਡਰ ਇਹ ਟਰੈਕਟਰ ਹੈ ਤੇ ਆਪਾਂ ਕਹਿ ਦਈਏ ਵੀ ਜਿਵੇਂ ਵੱਧ ਬੈਕ ਵਾਲਾ ਹੈ। ਠੀਕ ਹੈ ਜੀ, ਮਤਲਬ ਕਰਾਹ ਦੇ ਵਿੱਚ ਜਿਹੜਾ ਇਹ ਟਰੈਕਟਰ ਪੂਰਾ ਸਿਰੇ ਦਾ ਕੰਮ ਕਰਦਾ, ਵੱਡੇ ਟਰੈਕਟਰਾਂ ਨੂੰ ਮੁਕਾਬਲਾ ਦਿੰਦਾ ਹੈਗਾ। ਅੱਜ ਇਹਦੀ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜੇ ਭਰਾ ਟਰੈਕਟਰਾਂ ਵਾਲੇ ਆ, ਉਹ ਇਸ ਟਰੈਕਟਰ ਨੂੰ, ਜਿਹੜੇ ਪੁਰਾਣੇ ਬੰਦੇ ਆ, ਬਹੁਤ ਜ਼ਿਆਦਾ ਪਸੰਦ ਕਰਦੇ ਆ, ਲਾਈਕ ਕਰਦੇ ਹੈਗੇ। ਇਸੇ ਕਰਕੇ ਆਪਾਂ ਵੀਡੀਓ ਇਹਦੀ ਅੱਜ ਦੁਬਾਰੇ ਪਾਉਣੇ ਆ। ਵੱਧ ਬੈਕ ਵਾਲਾ ਟਰੈਕਟਰ ਆ ਇਹ। ਇਹ ਟਰੈਕਟਰ ਯਾਰ ਹੁਣ ਮੈਂ ਕਹਿੰਦਾ ਵੀ ਬਹੁਤ ਘੱਟ ਮਿਲਦੇ ਨੇਗੇ, ਬਹੁਤ ਘੱਟ ਜਗ੍ਹਾ ਤਾਂ ਹੁਣ ਇਹ ਹੈਗੇ ਹੀ ਨਹੀਂ, ਕਿਉਂਕਿ ਲੋਕਾਂ ਨੇ ਬਹੁਤ ਸਾਰੇ ਵੱਡੇ ਵੱਡੇ ਟਰੈਕਟਰ ਲੈ ਲਏ ਲੋਨ ਤੇ। ਤਾਂ ਜਿਵੇਂ ਤੁਹਾਨੂੰ ਕਿਹਾ ਸੀ ਨਾ ਵੀ ਟਰਾਲੀ ਟਰੂਲੀ ਖਿੱਚਣ ਨੂੰ ਤਾਂ ਪੂਰਾ ਝੋਟਾ ਟਰੈਕਟਰ ਆ ਇਹ, ਪੂਰੀ ਸਿਰੇ ਦੀ ਗੱਲਬਾਤ ਹੈ। ਹਰਾ ਸਵਰਾਜ 735, 84 ਮਾਡਲ ਆ ਇਹ। ਇਹ ਆਪਣੇ ਕੋਲੇ ਆ ਭਰਾਵੋ, ਬਹੁਤ ਘੱਟ ਜਗ੍ਹਾ ਤੇ ਇਹ ਮਿਲਦਾ ਤੁਹਾਨੂੰ ਦੇਖਣ ਨੂੰ। ਚਲੋ ਉੱਥੇ ਚੜ੍ਹ ਜੂੰਗਾ ਮੈਂ, ਤਿੰਨ ਸਿਲੰਡਰ ਟਰੈਕਟਰ ਹੈ। ਆ ਜਾ, ਤੁਹਾਨੂੰ ਉੱਥੇ ਤੱਕ ਚੱਲ ਕੇ ਦਿਖਾਉਣਾ ਨਾਲ ਨਾਲ ਟਰੈਕਟਰ ਦੇ। ਵੀਡੀਓ ਸ਼ੇਅਰ ਕਰ ਦਿਆ ਕਰੋ। ਅੱਜ ਆਪਾਂ ਤੂੜੀ ਕਰੀ ਸੀ ਰਾਤ, ਇੱਕ ਟਰਾਲੀ ਪਈ ਸੀ ਆਪਣੀ ਬਚੀ, ਤੇ ਉਹ ਟਰਾਲੀ ਆਪਾਂ ਲੈਣ ਆਏ ਸੀਗੇ। ਹੋਰ ਸਾਰੇ ਠੀਕ ਠਾਕ ਹੋ ਬਾਈ? ਸਾਰੇ ਫੋਲੋ ਕਰਿਆ ਕਰੋ ਪੇਜ ਨੂੰ ਜ਼ਰੂਰ, ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕਿਸੇ ਭਰਾ ਨੇ ਟਰੈਕਟਰ ਵੇਚਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। 12 6 28 18, 12 6 ਦੇ ਟਾਇਰ ਪਾਏ ਹੋਏ ਆ ਇਹਦੇ ਤੇ ਵੱਧ ਬਾਈਕ ਵਾਲਾ ਟਰੈਕਟਰ ਹੈਗਾ। ਜੇ ਕਿਸੇ ਨੇ ਹੋਰ ਆਪਦੇ ਟਰੈਕਟਰ ਦੀ ਵੀਡੀਓ ਪਾਉਣੀ ਹੁੰਦੀ ਹੈ ਸੇਲ ਲਈ ਜਾਂ ਮੋਡੀਫਾਈ ਕੀਤਾ ਹੁੰਦਾ ਤਾਂ ਦੱਸ ਦਿਆ ਕਰੋ।